ਜਿਹੜੇ ਕਹਿੰਦੇ ਆ ਨਾ ਬਾਬੇ ਨਾਨਕ ਨੇ ਰੱਖੜੀ ਬੰਨ੍ਹੀ ਸੀ, ਆਹ ਬਾਈ ਦੇ ਵਿਚਾਰ ਸੁਣਿਓ ਤੇ ਸ਼ੇਅਰ ਲਾਈਕ ਜ਼ਰੂਰ
ਜੋ ਸਿੱਖ ਮਨਾਉਂਦੇ ਰੱਖੜੀ ਨੇ, ਉਹ ਸੁਣ ਲਓ ਸਭੇ ਚਿੱਤ ਲਾ ਕੇ ਤੇ ਮੈਂ ਇੱਕੋ ਵਾਰੀ ਦੱਸਣਾ ਹੈ, ਨਾ ਦੱਸਣਾ ਫੇਰ ਦੁਹਰਾ ਕੇ ਤੇ। ਜੇ ਬਾਬੇ ਨਾਨਕ ਨਾਲ ਜੋੜਦੇ ਹੋ, ਫਿਰ ਇਹ ਵੀ ਗੱਲ ਤੁਸੀਂ ਮੰਨੋਗੇ, ਉਹਨੇ ਹਰਦਿਆਲ ਦਾ ਧਾਗਾ ਪਾਇਆ ਨਾ, ਤੇ ਰੱਖੜੀ ਕਿਵੇਂ ਬੰਨੋਗੇ? ਜੇ ਬੰਨ੍ਹਣੀ ਹੁੰਦੀ ਰੱਖੜੀ ਤੇ ਜਨੇਊ ਵੀ ਗਲ ਪਾ ਲੈਂਦੇ ਤੇ ਪਖੰਡਾਂ ਤੋਂ ਤੁਹਾਨੂੰ ਵਰਜਦੇ ਨਾ, ਸੂਰਜ ਨੂੰ ਪਾਣੀ ਪਾ ਦਿੰਦੇ। ਜੇ ਦੱਸਣਾ ਪੈ ਜੇ ਵੀਰ ਤਾਈਂ, ਜੇ ਦੱਸਣਾ ਪੈ ਜੇ ਵੀਰ ਤਾਈਂ ਕਿ ਭੈਣ ਦੀ ਰੱਖਿਆ ਕਰਨੀ ਏ, ਰੱਖੜੀ ਨਾਲ ਰੱਖਿਆ ਹੋ ਜਾਂਦੀ, ਸ਼ਮਸ਼ੀਰ ਆਪਾਂ ਕੀ ਕਰਨੀ ਏ? ਇਹ ਧਾਗੇ ਨਾਲ ਕੁਝ ਹੋਣਾ ਨਹੀਂ ਏ, ਮਨਮਤ ਸਿੱਖੋ ਵੱਡੀ ਏ, ਫਿਰ ਭੈਣ ਵੀ ਲੋਕਾਂ ਛੱਡ ਦੇਣੀ। ਰੱਖੜੀ ਵਿੱਚ ਮੰਗ ਲਈ ਗੱਡੀ ਜੇ। ਰਕਸ਼ਾ ਬੰਧਨ ਫੰਦਾ ਬਣ ਜਾਂਦਾ ਤੇ ਕਦੇ ਨਾ ਸੁੱਖ ਮਨਾਊਗੀ। ਜੇ ਭੈਣ ਨੂੰ ਰੁਪਈਆ 100 ਦਿਓ ਤੇ ਅਗਲੀ ਵਾਰ ਨਾ ਆਊਗੀ।